ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ, ਮੁਅੱਤਲ DIG ਖਿਲਾਫ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਦਰਜ ਕਰ ਲਿਆ ਗਿਆ ਹੈ। ਜੀ ਹਾਂ, ਦੱਸ ਦਈਏ ਕਿ DIG ਮਾਮਲੇ ਦੇ ਵਿੱਚ, DIG ਭੁੱਲਰ ਮਾਮਲੇ ਦੇ ਵਿੱਚ ਵੱਡੀ Update ਸਾਹਮਣੇ ਆ ਰਹੀ ਹੈ। ਦੱਸ ਦਈਏ, ਰੋਪੜ ਰੇਂਜ ਦੇ DIG ਰਹੇ DIG Bhullar, Harcharan Bhullar ਦੇ ਖਿਲਾਫ ਹੁਣ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਵੀ ਦਰਜ ਕਰ ਦਿੱਤਾ ਗਿਆ ਹੈ। ED ਵੀ ਜਲਦ ਹੀ ਜਾਂਚ ਸ਼ੁਰੂ ਕਰ ਸਕਦੀ ਹੈ। ਦਰਅਸਲ ਬੀਤੇ ਦਿਨੀ 8 ਲੱਖ ਦੀ ਰਿਸ਼ਵਤ ਲੈਣ ਦੇ ਮਾਮਲੇ ਦੇ ਵਿੱਚ CBI ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ, ਜੋ ਕਿ ਸਕ੍ਰੈਪ ਡੀਲਰ ਤੋਂ 8 ਲੱਖ ਦੀ ਰਿਸ਼ਵਤ ਲੈਣ ਦਾ ਮਾਮਲਾ ਸੀਗਾ ਤੇ ਹੁਣ ਦੱਸ ਦਈਏ ਕਿ ਉਹਨਾਂ ਦੇ ਉੱਤੇ ਜਾਇਦਾਦ ਤੋਂ ਵੱਧ ਆਮਦਨ ਦਾ ਮਾਮਲਾ ਵੀ ਦਰਜ ਕਰ ਲਿਆ ਗਿਆ। ਦਰਅਸਲ ਉਹਨਾਂ ਦੇ ਮੁਤਾਬਕ 2025 ਦੀ ਜਿਹੜੀ ਮਾਸਿਕ ਆਮਦਨ ਸੀ, ਉਹ 4,74,000 ਸੀ, ਪਰ ਸਾਲ 2024-25 ਦੀ ਘੋਸ਼ਿਤ ਆਮਦਨ ਲਗਭਗ 45.95 ਲੱਖ ਦੱਸੀ ਸੀ। ਪਰ CBI ਨੇ ਉਸ ਦੇ ਘਰ ਤੋਂ 7.36 ਕਰੋੜ ਤੋਂ ਵੱਧ ਦੀ ਨਕਦੀ ਬਰਾਮਦ ਕੀਤੀ, ਜਿਸ ਤੋਂ ਬਾਅਦ ਸਾਫ਼ ਤੌਰ ਦੇ ਉੱਤੇ ਜਾਣੇ ਪਛਾਣੇ ਸਰੋਤਾਂ ਦੇ ਨਾਲ ਜਿਹੜੇ ਉਸ ਦੇ ਆਮਦਨ ਦੇ ਸਰੋਤ ਨੇ, ਉਹ ਮੇਲ ਨਹੀਂ ਖਾਂਦੇ ਸੀਗੇ ਤੇ ਆਮਦਨ ਤੋਂ ਵੱਧ ਦਾ ਮਾਮਲਾ ਜਿਹੜਾ ਸਪਸ਼ਟ ਤੌਰ ਦੇ ਉੱਤੇ CBI ਦੇ ਵੱਲੋਂ ਜਿਹੜਾ ਹੁਣ ਦਰਜ ਕਰ ਲਿਆ ਗਿਆ। CBI ਨੇ ਰੋਪੜ ਰੇਂਜ ਦੇ ਮੁਅੱਤਲ DIG Harcharan Singh Bhullar ਵਿਰੁੱਧ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਦਰਜ ਕੀਤਾ ਹੈ, ਜਿਸ ਨੂੰ CBI ਨੇ ਇੱਕ ਸਕ੍ਰੈਪ ਡੀਲਰ ਤੋਂ 8 ਲੱਖ ਦੀ ਰਿਸ਼ਵਤ ਲੈਣ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਸੀ ਤੇ CBI ਹੁਣ ਭੁੱਲਰ ਨੂੰ ਪੁੱਛਗਿੱਛ ਲਈ ਰਿਮਾਂਡ ਤੇ ਲੈਣ ਦੀ ਤਿਆਰੀ ਕਰ ਰਹੀ ਹੈ। ਦਰਅਸਲ ਉਸ ਦੀ ਗ੍ਰਿਫਤਾਰੀ ਤੋਂ 14 ਦਿਨ ਬਾਅਦ ਭੁੱਲਰ ਦੀ ਨਿਆਂਇਕ ਹਿਰਾਸਤ 31 ਅਕਤੂਬਰ ਨੂੰ ਖਤਮ ਹੋ ਰਹੀ ਹੈ ਤੇ CBI ਜਾਂਚ ਵਿੱਚ ਪਾਇਆ ਗਿਆ ਹੈ ਕਿ ਅਗਸਤ ਅਤੇ ਸਤੰਬਰ 2025 ਵਿੱਚ ਭੁੱਲਰ ਦੀ ਮਾਸਿਕ ਤਨਖਾਹ ਲਗਭਗ 4,74,000 ਸੀ। ਸਾਲ 2024-25 ਲਈ ਉਸ ਦੀ ਘੋਸ਼ਿਤ ਕੁੱਲ ਆਮਦਨ ਲਗਭਗ 45.95 ਲੱਖ ਸੀ, ਜੋ ਕਿ ਟੈਕਸਾਂ ਤੋਂ ਬਾਅਦ ਲਗਭਗ 32 ਲੱਖ ਦੀ ਸ਼ੁੱਧ ਆਮਦਨ ਬਣਦੀ ਹੈ। CBI ਨੇ ਉਸ ਦੇ ਘਰ ਤੇ ਛਾਪੇਮਾਰੀ ਦੌਰਾਨ 7.36 ਕਰੋੜ ਤੋਂ ਵੱਧ ਨਕਦੀ ਬਰਾਮਦ ਕੀਤੀ। ਇਹ ਰਕਮ ਉਸ ਦੀ ਆਮਦਨ ਦੇ ਜਾਣੇ ਪਛਾਣੇ ਸਰੋਤਾਂ ਨਾਲ ਮੇਲ ਨਹੀਂ ਖਾਂਦੀ ਹੈ ਅਤੇ ਆਮਦਨ ਤੋਂ ਵੱਧ ਜਾਇਦਾਦ ਦਾ ਸਪਸ਼ਟ ਮਾਮਲਾ ਹੈ। ਅਹੁਦੇ ਦੀ ਦੁਰਵਰਤੋਂ ਦੇ ਜਿਹੜੇ ਵੱਡੇ ਇਲਜ਼ਾਮ ਨੇ, ਕਿਉਂਕਿ ਬਿਊਰੋ ਨੇ ਕਿਹਾ ਹੈ ਕਿ ਭੁੱਲਰ ਨੇ ਆਪਣੇ ਆਪ ਨੂੰ ਵਿੱਤੀ ਤੌਰ ਤੇ ਗਲਤ ਢੰਗ ਨਾਲ ਲਾਭ ਪਹੁੰਚਾਉਣ ਦੇ ਲਈ ਆਪਣੇ ਅਹੁਦੇ ਦੀ ਦੁਰਵਰਤੋਂ ਕੀਤੀ ਹੈ। ਜਾਂਚ ਏਜੰਸੀ ਨੇ ਭ੍ਰਿਸ਼ਟਾਚਾਰ ਰੋਕਥਾਮ ਕਾਨੂੰਨ ਦੀ ਧਾਰਾ 13(1)(b) ਅਤੇ 13(2) ਦੇ ਤਹਿਤ ਮਾਮਲੇ ਦੀ ਹੋਰ ਜਾਂਚ ਆਪਣੇ ਦਿੱਲੀ ਹੈੱਡਕੁਆਰਟਰ ਨੂੰ ਕਰਨ ਦੀ ਸਿਫਾਰਿਸ਼ ਕੀਤੀ ਹੈ। ਇਹ ਸਮਝਿਆ ਜਾਂਦਾ ਹੈ ਕਿ ਇਨਫੋਰਸਮੈਂਟ ਡਾਇਰੈਕਟੋਰੇਟ, ED ਵੀ ਜਲਦ ਹੀ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਸਕਦਾ ਹੈ। ਉੱਥੇ ਹੀ ਦੱਸ ਦਈਏ ਕਿ ਇਹ ਵੀ ਨਿਕਲ ਕੇ ਸਾਹਮਣੇ ਆਇਆ, ਪਤਨੀ, ਪੁੱਤਰ ਅਤੇ ਧੀ ਦੇ ਨਾਮ ਦੇ ਉੱਤੇ ਜਾਇਦਾਦਾਂ ਸੀਗੀਆਂ। ਜੀ ਹਾਂ, 16 ਅਕਤੂਬਰ ਨੂੰ CBI ਨੇ ਭੁੱਲਰ ਵਿਰੁੱਧ ਭ੍ਰਿਸ਼ਟਾਚਾਰ ਰੋਕਥਾਮ ਕਾਨੂੰਨ ਦੇ ਤਹਿਤ ਮਾਮਲਾ ਦਰਜ ਕੀਤਾ ਅਤੇ ਉਸ ਦੇ ਚੰਡੀਗੜ੍ਹ ਸਥਿਤ ਘਰ ਦੀ ਤਲਾਸ਼ੀ ਲਈ। ਘਰ ਤੋਂ ਨਕਦੀ ਤੋਂ ਇਲਾਵਾ 2.32 ਕਰੋੜ ਰੁਪਏ ਦੇ ਸੋਨੇ ਅਤੇ ਚਾਂਦੀ ਦੇ ਗਹਿਣੇ, 26 ਮਹਿੰਗੀਆਂ ਘੜੀਆਂ ਅਤੇ ਪੰਜ ਲਗਜ਼ਰੀ ਗੱਡੀਆਂ, ਜਿਨ੍ਹਾਂ ਦੇ ਵਿੱਚ ਇੱਕ ਮਰਸੀਡੀਜ਼ ਅਤੇ ਇੱਕ ਆਡੀ ਸ਼ਾਮਲ ਹੈ, ਬਰਾਮਦ ਕੀਤੀਆਂ ਗਈਆਂ ਹਨ ਤੇ 150 ਏਕੜ ਖੇਤੀਬਾੜੀ ਜ਼ਮੀਨ, ਚੰਡੀਗੜ੍ਹ ਵਿੱਚ ਦੋ ਘਰ ਅਤੇ ਕਈ ਵਪਾਰਕ ਜਾਇਦਾਦਾਂ ਤੇ ਦਸਤਾਵੇਜ਼ ਵੀ ਜ਼ਬਤ ਕੀਤੇ ਗਏ ਨੇ। ਇਹ ਜਾਇਦਾਦਾਂ DIG ਦੀ ਪਤਨੀ ਤੇਜਿੰਦਰ ਕੌਰ, ਪੁੱਤਰ ਗੁਰਪ੍ਰਤਾਪ ਸਿੰਘ ਅਤੇ ਧੀ ਤੇਜਕਿਰਨ ਕੌਰ ਦੇ ਨਾਮ ਤੇ ਹਨ।